ਬੋਧਗਿਆ ਬਿਹਾਰ ਵਿਖੇ ਮਹਾਬੋਧੀ ਮਹਾਵਿਹਾਰ ਮੰਦਿਰ ਦੇ ਪ੍ਰਬੰਧਾਂ ਨੂੰ ਲੈ ਕੇ ਆਲ ਇੰਡੀਆ ਬੁੱਧਿਸਟ ਫੋਰਮ ਵੱਲੋਂ ਭਗਵਾਨ ਵਾਲਮੀਕ ਮਜ਼੍ਹਬੀ ਸਿੱਖ ਧਰਮ ਸਮਾਜ ਸੇਵਾ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਦੀ ਅਗਵਾਈ ਵਿੱਚ ਇੱਕ ਮੰਗ ਪੱਤਰ additional charge A D C general Gursimran Singh Dhillon S D M one ਨੂੰ ਬਿਹਾਰ ਦੇ ਮੁੱਖ ਮੰਤਰੀ ਦੇ ਨਾਮ ਸੌਂਪਿਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਦੀਪ ਗੱਬਰ ਨੇ ਦੱਸਿਆ ਕਿ ਬਿਹਾਰ ਵਿੱਚ ਮਹਾਬੋਧੀ ਮਹਾਵਿਹਾਰ ਮੰਦਿਰ ਦੁਨੀਆ ਵਿੱਚ ਬੋਧੀਆਂ ਲਈ ਸਭ ਤੋਂ ਪਵਿੱਤਰ ਸਥਾਨ ਹੈ, ਜਿੱਥੇ ਦੀ ਸਾਂਭ ਸੰਭਾਲ ਲਈ ਉੱਚ ਜਾਤੀਆਂ ਦੇ ਲੋਕ ਲਗਾਏ ਗਏ ਹਨ। ਉਹਨਾਂ ਮੰਗ ਕੀਤੀ ਕਿ ਮਹਾਬੋਧੀ ਮਹਾਵਿਹਾਰ ਮੰਦਿਰ ਦੀ ਸੇਵਾ ਤੇ ਸਾਂਭ ਸੰਭਾਲ ਦਾ ਜ਼ਿੰਮਾ ਬੋਧੀ ਧਰਮ ਅਤੇ ਐਸਸੀ ਸਮਾਜ ਨੂੰ ਦਿੱਤਾ ਜਾਵੇ, ਤਾਂ ਜੋ ਗਰੀਬ ਤੇ ਪਛੜੇ ਪਰਿਵਾਰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ। ਨਾਲ ਹੀ ਉਹਨਾਂ ਦੱਸਿਆ ਕਿ ਅੰਮ੍ਰਿਤਸਰ ਦੇ ਪਿੰਡ ਰਈਆ ਵਿਖੇ ਪੰਚਾਇਤੀ ਜ਼ਮੀਨ ਉੱਪਰ ਬੱਚਿਆਂ ਲਈ ਪਾਰਕ ਬਣਾਈ ਜਾਵੇ ਅਤੇ ਅੰਮ੍ਰਿਤਸਰ ਜਲੰਧਰ ਰੋਡ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਸਥਾਪਿਤ ਕੀਤਾ ਜਾਵੇ। ਇਸ ਮੌਕੇ ਭਗਵਾਨ ਵਾਲਮੀਕ ਮਜ਼੍ਹਬੀ ਸਿੱਖ ਧਰਮ ਸਮਾਜ ਸੇਵਾ ਦੇ ਦਿਹਾਤੀ ਪ੍ਰਧਾਨ ਅਮਰੀਕਨਾਥ, ਪ੍ਰਭਜੋਤ ਕੌਰ, ਤਰਸੇਮ ਸਿੰਘ ਮੱਟੂ, ਸ਼ਹੀਦ ਬਾਬਾ ਜੀਵਨ ਸਿੰਘ ਭਲਾਈ ਟਰਸਟ ਪ੍ਰਧਾਨ ਹਲਕਾ ਬਾਬਾ ਬਕਾਲਾ ਵੀ ਮੌਜੂਦ ਸਨ।
ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਦੇ ਕੀਤੇ ਕਰਮਾਂ ਤੇ ਮਾਨਯੋਗ ਬਾਬਾ ਸਾਹਿਬ ਜੀ, ਜਿਹੜੇ ਉਹਨਾਂ ਦੀ ਪਵਿੱਤਰ ਕਲਮ ਤੇ ਚਲੇ ਨੇ, ਉਹਨਾਂ ਦੇ ਲਿਖੇ ਸੰਵਿਧਾਨ ਤੇ ਸਾਰੀ ਦੁਨੀਆ ਚੱਲਦੀ ਹੈ। ਉਹਨਾਂ ਦੇ ਜਿੱਥੇ ਮੁੱਖ ਦਵਾਰ ਹੈ, ਉੱਥੇ ਜਿਹੜੇ ਸੇਵਾਦਾਰ ਆ, ਉਹ ਐਸਸੀ ਭਾਈਚਾਰੇ ਦੇ ਨਹੀਂ ਲਗਾਏ, ਜਨਰਲ ਪਰਿਵਾਰ ਦੇ ਲਗਾਏ ਆ। ਅਸੀਂ ਮਾਨਯੋਗ ਡੀਸੀ ਸਾਹਿਬ ਅੱਗੇ ਬੇਨਤੀ ਕਰਕੇ ਆਏ ਹਾਂ, ਜਿਹੜਾ ਸਾਡਾ ਭਾਈਚਾਰਾ ਬਹੁਤ ਗਰੀਬ ਹੈ, ਉਹਨਾਂ ਦੇ ਘਰ ਦੀ ਰੋਟੀ ਚੁੱਲ੍ਹੇ ਨਹੀਂ ਚੱਲਦੇ, ਚਾਹੇ ਉਹਨਾਂ ਨੂੰ ਰਵਿਦਾਸ ਭਾਈਚਾਰੇ ਚੋਂ ਲਾਏ ਜਾਣ, ਚਾਹੇ ਵਾਲਮੀਕੀ ਭਾਈਚਾਰੇ ਜਾਂ ਮਜ਼੍ਹਬੀ ਭਾਈਚਾਰੇ ਚੋਂ ਲਾਏ ਜਾਣ, ਕੋਈ ਸਾਡੇ ਸਮਾਜ ਦੀ ਰੋਟੀ ਚੱਲੇ। ਜੋ ਜੈਨੂਅਨ ਕੰਮ ਸੇਵਾਦਾਰ ਸਾਡਾ ਸਮਾਜ ਹੀ ਹੈ, ਨਾ ਹੀ ਜਨਰਲ ਪਰਿਵਾਰ। ਅਸੀਂ ਬਹੁਤ ਵੱਡੀ ਤਾਕੀਦ ਕਰਕੇ ਆਏ ਹਾਂ। ਔਰ ਹਲਕਾ ਰਈਏ ਦੇ ਵਿੱਚ ਇੱਕ ਬਹੁਤ ਹੀ ਸਰਕਾਰੀ ਜਗ੍ਹਾ ਪਈ ਹੈ, ਜਿੱਥੇ ਬੱਚਿਆਂ ਦੇ ਖੇਡਣ ਵਾਸਤੇ ਔਰ ਉੱਥੇ ਇੱਕ ਥੋੜ੍ਹਾ ਜਿਹਾ ਹੋਰ ਛੋਟੇ ਛੋਟੇ ਕਾਫੀ ਕੰਮ ਨੇ ਜਿਹੜੇ ਲਿਖਤੀ ਦੇ ਕੇ ਆਏ ਹਾਂ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਜੋ ਸਾਡੇ ਸਮਾਜ ਨੂੰ ਰਾਹਤ ਮਿਲੇ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੇਰਾ ਨਾਮ ਜੀ ਤਰਸੇਮ ਸਿੰਘ ਮੱਟੂ। ਮੈਂ ਸ਼ਹੀਦ ਬਾਬਾ ਜੀਵਨ ਸਿੰਘ ਵਿੱਦਿਅਕ ਤੇ ਭਲਾਈ ਟਰਸਟ ਦਾ ਹਲਕਾ ਬਾਬਾ ਬਕਾਲਾ ਸਾਹਿਬ ਦਾ ਪ੍ਰੈਜ਼ੀਡੈਂਟ ਹਾਂ। ਅਸੀਂ ਅੱਜ ਤੋਂ ਕੋਈ ਅੱਠ ਮਹੀਨੇ ਪਹਿਲੇ ਵੀ ਐਪਲੀਕੇਸ਼ਨ ਐਸਡੀਐਮ ਸਾਹਿਬ ਨੂੰ ਲਾਈ ਸੀਗੀ।
ਵਧੀਕ ਡਿਪਟੀ ਕਮਿਸ਼ਨਰ ਨੂੰ ਮਾਰੇ ਵੀ ਕੀਤੀ ਸੀਗੀ ਕਿ ਸਾਡੇ ਰਈਏ ਦੇ ਵਿੱਚ ਇੱਕ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਤੇ ਪਾਰਕ ਜਿਹੜੀ ਉਹ ਬਣਾਈ ਜਾਵੇ। ਇਸ ਤੋਂ ਇਲਾਵਾ ਅ, ਅਸੀਂ ਚਾਹੁੰਦੇ ਸੀ ਜੀਟੀ ਰੋਡ ਤੇ ਖਾਲੀ ਜਗ੍ਹਾ ਪੁਲ ਦੇ ਥੱਲੇ ਪਈ ਆ ਵਾਧੂ, ਉੱਥੇ ਬਾਬਾ ਸਾਹਿਬ ਦਾ ਇੱਕ ਸਟੈਚੂ ਲਾਇਆ ਜਾਵੇ ਤੇ ਨਾਲ ਹੀ ਚੌਂਕ ਦਾ ਨਾਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਨਾਂ ਤੇ ਰੱਖਿਆ ਜਾਵੇ। ਬਾਕੀ ਜਿਹੜੀ ਦੂਜੀ ਗੱਲ ਇਹਨਾਂ ਨੇ ਕਰ ਦਿੱਤੀ ਹੈ ਉੱਥੋਂ ਦੀ ਅਹ, ਬਿਹਾਰ ਵਾਲੀ ਜੀ, ਉੱਥੇ ਜਿਹੜੇ ਆ ਪ੍ਰਬੰਧਕ ਲੱਗੇ ਹੋਏ ਨੇ ਉਹ ਸਾਰੇ ਜਨਰਲ ਕੈਟਾਗਰੀ ਦੇ ਨੇ, ਬ੍ਰਾਹਮਣ ਨੇ, ਤੇ ਸਾਡੀ ਇਹ ਵੀ ਮੰਗ ਸੀ ਕਿ ਉਹ ਜਿਹੜੇ ਜਿੰਨੇ ਵੀ ਲੱਗੇ ਉਹ ਸਾਰੇ ਐਸਸੀ ਭਾਈਚਾਰੇ ਦੇ ਵਿੱਚੋਂ ਬੁੱਧਿਸਟ ਉਹ ਜਿਹੜੇ ਉਹ ਲਾਏ ਜਾਣ। ਇਹ ਮੇਨ ਮੰਗ ਜੀ। ਧੰਨਵਾਦ ਜੀ।
ਜੀ, ਸਾਡੇ ਕੋਲ ਗਬਰ ਸਾਹਿਬ ਅੱਜ ਆਏ ਸੀਗੇ। ਇਹਨਾਂ ਤੇ ਤਿੰਨ ਮੰਗ ਪੱਤਰ ਸਾਨੂੰ ਅੱਜ ਦੇ ਕੇ ਗਏ ਨੇ। ਇੱਕ ਹੈਗਾ ਇਹਨਾਂ ਦਾ ਅਹ, ਜਿਹੜਾ ਬਾਬਾ ਬਕਾਲਾ ਸਾਹਿਬ ਨਾਲ ਰਿਲੇਟਡ ਹੈ ਜੀ, ਆਲ ਇੰਡੀਆ ਬੁੱਧਿਸਟ ਫੋਰਮ ਦਾ। ਦੂਸਰਾ ਵੀ ਬਾਬਾ ਬਕਾਲਾ ਸਾਹਿਬ ਨਾਲ ਰਿਲੇਟਡ ਹੈਗਾ। ਇਹ ਵੀ ਅਲੱਗ-ਅਲੱਗ ਜਥੇਬੰਦੀਆਂ ਅਹ, ਸਮਾਜ ਦੀਆਂ ਹੈਗੀਆਂ, ਉਹਨਾਂ ਵੱਲੋਂ ਦਿੱਤਾ ਗਿਆ। ਤੇ ਤੀਸਰਾ ਜਿਹੜਾ ਹੈਗਾ ਅਹ, ਸ਼ਹੀਦ ਬਾਬਾ ਜੀਵਨ ਸਿੰਘ ਜੀ ਵਿੱਦਿਅਕ ਅਤੇ ਭਲਾਈ ਟਰਸਟ ਰਜਿਸਟਰਡ, ਇਹਨਾਂ ਵੱਲੋਂ ਇਹ ਦੇ ਕੇ ਗਏ ਨੇ। ਤੇ ਇਹ ਮੈਟਰਸ ਜਿਹੜੇ ਨੇ ਕੁਝ ਗਵਰਨਮੈਂਟ ਲੈਵਲ ਤੇ ਭੇਜਣ ਵਾਲੇ ਆ, ਕੁਝ ਐਸਡੀਐਮ ਬਾਬਾ ਬਕਾਲਾ ਨਾਲ ਰਿਲੇਟਡ ਨੇ, ਤੇ ਅਸੀਂ ਇਹਦੇ ਤੇ ਜਿਹੜਾ ਨੈਸੈਸਰੀ ਐਕਸ਼ਨ ਜਿਹੜਾ ਵਾ ਉਹ ਸ਼ੁਰੂ ਕਰ ਦਿੱਤਾ। ਅਹ ਸਮਾਜ ਨੂੰ ਵੀ ਅਸੀਂ ਦੱਸ ਦਿੱਤਾ ਕਿ ਅਸੀਂ ਇਹਦੇ ਬਾਰੇ ਇਮੀਡੀਏਟ ਐਕਸ਼ਨ ਸ਼ੁਰੂ ਕਰ ਦਿੱਤਾ।